ਮੈਂ ਜਿੱਦਾਂ ਜੇ ਇਹ ਗੱਲ ਚਾਹਵਾਂ ਵੀ ਮੈਂ ਹੋਰ ਵਿਆਹ ਕਰਾਉਣਾ, ਭਰਾਵਾ ਉੱਥੇ ਤੇ ਕੁੱਤ ਕਲੇਸ਼ ਹੋ ਜਾਣਾ। ਤੁਹਾਡੇ ਕਹਿੰਦੇ ਵਿਆਹ ਪਤਾ ਨਹੀਂ ਚਾਰ ਕਰਾ ਲੈਂਦੇ, ਉਹ ਦੱਸੀਂ ਤਾਂ ਮਾੜਾ ਜਿਹਾ, ਸੱਚੀ ਕਰਾ ਲੈਂਦੇ?
ਚਾਰ ਕੀ, ਸੱਤ ਕਰਾ ਲੈਂਦੇ ਆ।
ਸੱਤ ਵਿਆਹ ਕਰਾ ਲੈਂਦੇ ਆ। ਹਿੰਮਤ ਵਾਲੇ ਈ ਆ ਤੁਸੀਂ ਭਰਾ, ਘਰ ਵਾਲੀ ਤੇ ਇੱਕ ਨਹੀਂ ਸਾਂਭੀ ਜਾਂਦੀ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann। ਦੋਸਤੋ, ਮੈਂ ਇੱਥੋਂ ਲੰਘਣ ਲੱਗਾ ਸੀ ਤੇ ਇੱਥੇ ਵੀਰ ਆਪਣਾ ਨਾ ਪਸ਼ੂ ਚਾਰਦਾ ਸੀ, ਉਹਦੇ ਨਾਲ ਗੱਲਬਾਤ ਕਰਦੇ ਆਂ ਬਈ ਇਹਨਾਂ ਨੂੰ ਕੀ ਮੁਸੀਬਤਾਂ ਆਉਂਦੀਆਂ ਆ। ਤੇ ਦੂਜਾ ਮਤਲਬ ਜਿੱਦਾਂ ਕਈ ਵੀਰ ਕਹਿੰਦੇ ਆ ਵੀ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਪਸ਼ੂ ਚਾਰਨੇ, ਹੈ ਨਾ, ਉਹਨਾਂ ਉੱਤੇ ਅੱਜ ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਤੁਹਾਨੂੰ ਭਰਾ ਦੀ ਜ਼ੁਬਾਨ ਵਿੱਚੋਂ ਆਪਾਂ ਉਹ ਗੱਲਾਂ ਬਾਤਾਂ ਦੱਸਾਂਗੇ ਜਿਹੜੀਆਂ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਆਪਾਂ ਤੁਸੀਂ ਪਸ਼ੂ ਚਾਰਦੇ ਆ, ਮਤਲਬ ਤੁਹਾਨੂੰ ਰੋਕਦੇ ਵੀ ਆ ਲੋਕ?
ਰੋਕਦੇ ਆ ਵੀ ਨੁਕਸਾਨ ਨਾ ਕਰਾਓ ਕਿਸੇ ਦਾ।
ਅੱਛਾ। ਹਾਂਜੀ। ਫਿਰ ਤੁਸੀਂ ਉਹਦੇ ਲਈ ਕੀ ਕਰਦੇ ਆ?
ਉਹਦੇ ਲਈ ਇਹ ਆ ਕਿ ਅਸੀਂ ਮੋਹਰੇ ਖੜ੍ਹ ਜਾਂਦੇ ਆਂ ਵੀ ਨੁਕਸਾਨ ਨਾ ਕਿਸੇ ਦਾ ਕਰਨ, ਤੇ ਚਲੋ ਜਿਹੜਾ ਘਾਹ ਪੱਠਾ ਮਾੜਾ ਮੋਟਾ ਚੁਗ ਕੇ ਤੇ ਆਪਣਾ ਟਾਈਮ ਪਾਸ ਕਰ ਲੈਂਦੇ ਆਂ।
ਤੇ ਤੁਹਾਡੀ ਮਜਬੂਰੀ ਕੀ ਆ, ਮਤਲਬ ਜਿੱਦਾਂ ਪਸ਼ੂ ਚਾਰਨਾ, ਮਤਲਬ ਕਾਹਤੇ ਮਜਬੂਰੀ?
ਮਜਬੂਰੀ ਇਹੀ ਆ, ਗਰੀਬ ਬੰਦੇ ਆ ਵੀ ਟਾਈਮ ਪਾਸ ਕਰੀ ਜਾਂਦੇ ਏਦਾਂ ਚਾਰ ਚੂਰ ਕੇ।
ਠੀਕ ਹੈ, ਮਤਲਬ ਤੁਹਾਡੀ ਜ਼ਮੀਨ ਜਾਇਦਾਦ ਹੈ ਨਹੀਂ ਗੀ ਤਾਂ ਕਰਕੇ?
ਹਾਂਜੀ, ਹਾਂਜੀ।
ਤੇ ਜੇ ਜਿੱਦਾਂ ਯਾਰ ਹੁਣ ਭਾਜੀ ਕਈ ਜਗ੍ਹਾ ਤੇ ਰੁੱਖ ਛੋਟੇ ਛੋਟੇ ਲਾਏ ਹੁੰਦੇ ਨਾ, ਤੇ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਵੀ ਵਾਤਾਵਰਨ ਬਹੁਤ ਜਿਹੜਾ ਗੰਧਲਾ ਹੋ ਰਿਹਾ ਹੈ। ਤੇ ਉਹਦੇ ਲਈ ਤੁਸੀਂ ਕੀ ਬਚਾਵ ਕਰਦੇ ਆ? ਮਤਲਬ ਜਦੋਂ ਏਦਾਂ ਰੁੱਖ ਲੱਗੇ ਹੁੰਦੇ, ਕਈ ਬੰਦੇ ਏਦਾਂ ਪੋਸਟਾਂ ਪਾਉਂਦੇ ਆ ਭਰਾ ਆਪਣੇ ਵੀ ਯਾਰ 100 ਵਿੱਚੋਂ 70 ਬੂਟੇ ਤਾਂ ਜਿੱਦਾਂ ਪਸ਼ੂ ਉਜਾੜ ਜਾਂਦੇ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹਦੇ ਬਾਰੇ ਇਹ ਕਿ ਜਿੱਥੇ ਵੀ ਬੂਟਾ ਮਤਲਬ ਲੱਗਾ ਹੋਵੇ, ਅਸੀਂ ਉੱਥੇ ਮੋਹਰੇ ਖੜ੍ਹ ਜਾਂਦੇ ਆਂ ਵੀ ਤੋੜਨ ਨਾ, ਤੇ ਆਪਣੇ ਪਸ਼ੂ ਪਿੱਛੇ ਮੋੜ ਦਿੰਦੇ ਆਂ ਵੀ ਪਸ਼ੂ ਆਪਣਾ ਬਚਾਅ ਰੱਖਦੇ ਆਂ ਵੀ ਬੂਟਾ ਟੁੱਟੇ ਨਾ।
ਤੇ ਜਿੱਦਾਂ ਜੇ ਹੁਣ ਕਿਸੇ ਦੇ ਜਿੱਦਾਂ ਲਾ ਲਾ ਵੀ ਝੋਨਾ ਲੱਗਾ ਆ, ਹਾਂਜੀ। ਹੁਣ ਪਸ਼ੂ ਤਾਂ ਪਸ਼ੂ ਈ ਆ ਨਾ, ਉਹਨੂੰ ਕਿਹੜਾ ਵਿਚਾਰੇ ਨੂੰ ਸਮਝ ਆ ਵੀ ਆਹ ਖੱਤੇ ਵਿੱਚ ਮੈਂ ਵੜਨਾ, ਆਹ ਵਿੱਚ ਨਹੀਂ ਵੜਨਾ। ਤੇ ਜਿੱਦਾਂ ਹੁਣ ਕਿਸੇ ਦੀ ਫਸਲ ਵਿੱਚ ਏਦਾਂ ਪਸ਼ੂ ਵੜ ਜਾਂਦੇ ਆ, ਉਹਦੇ ਲਈ ਕੀ ਕਰਦੇ ਤੁਸੀਂ?
ਉਹਦੇ ਦੇਖੋ ਜਾਣ ਬੁੱਝ ਕੇ ਤੇ ਵਾੜਦੇ ਆ, ਜੇ ਧੱਕੇ ਨਾਲ ਪਸ਼ੂ ਜਿੱਦਾਂ ਮਤਲਬ ਨੱਠ ਭੱਜ ਕੇ ਪਸ਼ੂ ਵੜ ਜਾਵੇ ਤੇ ਉਹ ਗਲਤੀ ਹੋ ਜਾਂਦੀ ਆ, ਤੇ ਉਹ ਤਾਂ ਜਾਣ ਬੁੱਝ ਕੇ ਅਸੀਂ ਪਸ਼ੂ ਵਾੜਦੇ ਆਂ, ਚਲੋ ਮੋਹਰੇ ਖੜ੍ਹ ਜਾਂਦੇ ਆਂ ਵੀ ਕਿਸੇ ਦਾ ਨੁਕਸਾਨ ਨਾ ਕਰੇ ਪਸ਼ੂ।
ਤੇ ਫੇਰ ਕਿੱਦਾਂ ਮਤਲਬ ਏਦਾਂ ਸੌਰੀ ਮੰਗ ਲੈਂਦੇ ਨੇ? ਸੌਰੀ, ਖੱਤੇ ਤੋਂ ਸੌਰੀ ਮੰਗ ਲੈਂਦੇ?
ਹਾਂਜੀ, ਖੱਤੇ ਤੋਂ ਨਹੀਂ, ਜ਼ਿਮੀਂਦਾਰਾਂ ਤੋਂ। ਚਲੋ ਜ਼ਿਮੀਂਦਾਰ ਵੀ ਵਿਚਾਰੇ ਨਹੀਂ ਕੁਛ ਵੀ ਕਹਿੰਦੇ, ਚਲੋ ਉਹ ਵੀ ਕਹਿੰਦੇ ਵੀ ਨੁਕਸਾਨ ਨਾ ਕਿਸੇ ਦਾ ਕਰਾਓ, ਵੀ ਚਲੋ ਚਾਰਦੇ ਆ ਤੁਸੀਂ ਪਸ਼ੂ ਬੇਸ਼ੱਕ ਚਾਰੋ, ਪਰ ਲੇਕਿਨ ਕਿਸੇ ਦਾ ਨੁਕਸਾਨ ਨਾ ਕਰਾਓ, ਵੀ ਆਪਣਾ ਵੀ ਬਚਾਅ ਰੱਖੋ ਤੇ ਸਾਡਾ ਵੀ ਬਚਾਅ ਰੱਖੋ।
ਨੁਕਸਾਨ ਕਿ ਨੁਕਸਾਨ?
ਨੁਕਸਾਨ।
ਅੱਛਾ, ਤੂੰ ਭਰਾਵਾ ਲਫ਼ਜ਼ ਈ ਖਾਈ ਜਾਂਦਾ। ਤੇ ਕਿੰਨੇ ਕੁ ਟਾਈਮ ਚਾਰਦੇ ਭਾਜੀ, ਕਿੰਨੇ ਘੰਟੇ ਲੱਗ ਜਾਂਦੇ ਤੁਹਾਨੂੰ?
ਇਹ ਵੱਧ ਤੋਂ ਵੱਧ 2-3 ਘੰਟੇ, 3-4 ਘੰਟੇ ਬਸ।
ਇੱਧਰ ਨੂੰ ਹੋ ਜਾਓ ਭਾਜੀ, ਤੁਹਾਡਾ ਚਿਹਰਾ ਜਿਹੜਾ ਅੱਧਾ ਆ ਜਾਣਾ।
ਅੱਛਾ। ਹਾਂ। 3-4 ਘੰਟੇ ਚਾਰੀ ਦੇ ਅਸੀਂ, ਬਾਅਦ ਚ ਅਸੀਂ ਆਪਣੇ ਘਰ ਲੈ ਜਾਈ ਦਾ, ਪਰਾਲੀ ਹੁੰਦੀ ਉਹ ਪਾ ਦਿੰਦੇ ਆਂ ਬਸ।
ਤੇ ਪਰਾਲੀ ਪਰੂਲੀ ਉੱਦਾਂ ਰੱਖਿਆ ਹੁੰਦਾ ਇੰਤਜ਼ਾਮ, ਜਿੱਦਾਂ ਹੁਣ ਮੀਂਹ ਆ ਜਾਵੇ ਤਾਂ ਫੇਰ ਕੀ ਕਰਦੇ ਹੁੰਦੇ?
ਪਰਾਲੀ ਰੱਖੀ ਆ, ਪਰਾਲੀ ਹੈਗੀ ਆ ਸਾਡੇ ਕੋਲ, ਜਾ ਕੇ ਪਾ ਦਿੰਦੇ ਆਂ।
ਤੇ ਤੁਸੀਂ ਜਿੱਦਾਂ ਹੁਣ ਝੋਨਾ, ਜਿੱਦਾਂ ਫਸਲਾਂ ਲੱਗ ਗਈਆਂ, ਜਦੋਂ ਸਾਰੇ ਖੱਤੇ ਭਰ ਗਏ ਆ, ਹਾਂਜੀ। ਉਦੋਂ ਤੁਸੀਂ ਕੀ ਕਰਦੇ? ਉਦੋਂ ਫਿਰ ਬੰਨ੍ਹ ਕੇ ਪਾਉਂਦੇ ਆ ਜਾਂ ਉਦੋਂ ਵੀ ਏਦਾਂ ਈ ਛੱਡ ਲੈਂਦੇ ਆ?
ਨਹੀਂ, ਉਦੋਂ ਫਿਰ ਬਾਜਰਾ ਬੂਜਰਾ ਮਿਲ ਜਾਂਦਾ, ਚਲੋ ਬੰਨ੍ਹ ਕੇ ਉੱਥੇ ਚਾਰ ਲੈਂਦੇ। ਜੇ ਵਿਹਲੇ ਪਲਾਟ ਹੋਵੇ ਤਾਂ ਚਾਰ ਲਈ ਦੇ ਆ, ਨਹੀਂ ਤਾਂ ਫਿਰ ਬੰਨ੍ਹ ਕੇ ਅਸੀਂ ਪੱਠੇ ਪਾ ਲੈਂਦੇ ਆ।
ਤੇ ਕਿੰਨੇ ਪਸ਼ੂ ਆ ਭਾਜੀ, ਕਿੰਨਿਆਂ ਤੋਂ ਸ਼ੁਰੂ ਕੀਤਾ ਸੀ ਤੂੰ ਕੰਮ?
ਪਸ਼ੂਆਂ ਤੋਂ ਕੀਤਾ ਸੀ ਤੇ ਪੰਜਾਹ ਪੰਜਾਂ ਪਸ਼ੂਆਂ ਦਾ ਕੰਮ ਸ਼ੁਰੂ ਕੀਤਾ ਸੀ, ਹੁਣ ਹੈਗੇ 10, 15, 20 ਹੈਗੇ ਆ।
ਠੀਕ ਆ, ਮਤਲਬ ਕਿੰਨੇ ਭਰਾ ਆ ਤੁਸੀਂ?
ਹਾਂਜੀ, ਅਸੀਂ ਸੱਤ ਭਰਾ ਆ।
ਉਹ ਤੁਹਾਡੇ ਮੈਨੂੰ ਇੱਕ ਗੱਲ ਉਹ ਵੀ ਦੱਸੀ ਭਾ, ਤੁਹਾਡੇ ਕਹਿੰਦੇ ਵਿਆਹ ਪਤਾ ਨਹੀਂ ਚਾਰ ਕਰਾ ਲੈਂਦੇ, ਉਹ ਦੱਸੀ ਤਾਂ ਮਾੜਾ, ਸੱਚੀ ਕਰਾ ਲੈਂਦੇ?
ਸੱਚੀ, ਚਾਰ ਕੀ ਸੱਤ ਕਰਾ ਲੈਂਦੇ ਆ।
ਉਹ ਸੱਤ ਵਿਆਹ ਕਰਾ ਲੈਂਦੇ ਆ? ਨਹੀਂ ਯਾਰ, ਇਹ ਹਿੰਮਤ ਵਾਲੇ ਹੀ ਆ ਤੁਸੀਂ ਭਰਾ, ਇੰਨਾ ਯਾਰ ਸੱਤ ਸੱਤ ਵਿਆਹ ਕਰਾ ਕੇ ਘਰ ਵਾਲੀ ਤੇ ਇੱਕ ਨਹੀਂ ਸਾਂਭੀ ਜਾਂਦੀ।
ਉਹਦਾ ਆਪਣੀ ਗੁੰਜਾਇਸ਼ ਦੇਖੀ ਦਾ, ਜੇ ਘਰ ਵਾਲਿਆਂ ਕੋਈ ਖਿਲਾਉਣ ਨੂੰ ਹੈਗਾ ਤਾਂ ਭਾਵੇਂ ਸੱਤ ਕਰਾ ਲਓ। ਸਾਡੇ ਮਜ਼ਹਬ ਵਿੱਚ ਜਿੱਦਾਂ ਨਾਨ ਜੇ ਘਰ ਵਾਲੀ ਸਹਿਮਤ ਆ ਤੇ ਦੂਸਰਾ ਹੋਰ ਕਰਾ ਲਓ।
ਇੰਨੇ ਵਿਆਹ ਕਰਾ ਲੈਣੇ ਆ।
ਹੋਰ।
ਤੇ ਉਹ ਫਿਰ ਆਪਸ ਵਿੱਚ ਇਦਾਂ ਯਾਰ ਲੜਦੀਆਂ ਨਹੀਂ ਬੁੜੀਆਂ? ਤਾਂ ਆਪਸ ਵਿੱਚ ਲੜਦੀਆਂ ਹੀ ਬਹੁਤ ਹੁੰਦੀਆਂ।
ਜੇ ਖਾਣ ਨੂੰ ਹੋਵੇ ਤਾਂ ਫਿਰ ਕਾਹਦੇ ਲਈ ਲੜਨਾ? ਜੇ ਕੋਈ ਖਾਣ ਨੂੰ ਨਾ ਹੋਵੇ ਫਿਰ ਭੁੱਖੀਆਂ ਲੜਦੀਆਂ।
ਅੱਛਾ,
ਜੇ ਖਾਣ ਨੂੰ ਹੋਵੇ, ਵਧੀਆ ਲੀੜਾ ਕੱਪੜਾ ਪਹਿਨਣ ਨੂੰ ਹੋਵੇ ਤਾਂ ਫਿਰ ਕਾਹਦੇ ਲਈ ਲੜਨਾ, ਫਿਰ ਨਜ਼ਾਰੇ ਲਓ।
ਨਹੀਂ ਉਹ ਕੁੜੀਆਂ ਇਦਾਂ ਮੰਨ ਜਾਂਦੀਆਂ ਵੀ ਇਹਦਾ ਜਿੱਦਾਂ ਹੁਣ ਜਿੱਦਾਂ ਮਤਲਬ ਲਾ ਲਾ ਵੀ ਸਾਡੇ ਇਦਾਂ ਹੁਣ ਵਿਆਹ ਹੋਏ ਆ, ਤੇ ਮੈਂ ਜਿੱਦਾਂ ਜੇ ਇਹ ਗੱਲ ਚਾਹਾਂ ਵੀ ਮੈਂ ਹੋਰ ਵਿਆਹ ਕਰਾਉਣਾ, ਭਰਾਵਾ ਉੱਥੇ ਤੇ ਕੁੱਤ ਕਲੇਸ਼ ਹੋ ਜਾਣਾ, ਮਤਲਬ ਬਹੁਤ ਕੰਮ ਖਰਾਬ ਹੋ ਜਾਣਾ।
ਹੂੰ।
ਵੀ ਤੁਹਾਡੇ ਕਿੱਦਾਂ ਸੱਤ ਸੱਤ ਵਿਆਹ ਕਰਾ ਲੈਂਦੇ ਆ?
ਭਾਈ ਪਹਿਲਾਂ ਕਰਾਉਂਦੇ, ਹੁਣ ਤਾਂ ਸਾਡੇ ਵੀ ਇੱਦਾਂ ਹੀ ਆ, ਜਿੱਦਾਂ ਕੁੜੀਆਂ ਮਤਲਬ ਨਹੀਂ ਮੰਨਦੀਆਂ। ਪਹਿਲਾਂ ਸਾਡੇ ਨਾਨਾ ਹੁੰਦਾ ਸੀ, ਉਹਨੇ ਸੱਤ ਵਿਆਹ ਕਰਾਏ ਹੁੰਦੇ। ਤੇ ਪਹਿਲਾਂ ਇਹ ਨਿਆਣੇ ਉਹਦੇ, ਸਾਡੇ ਜਿਹੜੇ ਮਾਮੇ ਆ ਉਹਦੇ ਤਾਂ ਮਤਲਬ ਤਿੰਨਾਂ ਮਾਵਾਂ ਦੇ ਆ, ਤੇ ਚਾਰ ਜਿਹੜੀਆਂ ਸੀਗੀਆਂ ਉਹਦੇ, ਉਹਨਾਂ ਦੇ ਨਿਆਣੇ ਹੋਏ ਨਹੀਂ।
ਤੇ ਉਹਦੇ ਨਿਆਣੇ ਕਿੰਨੇ ਹੁੰਦੇ ਸੀ? ਨਹੀਂ ਉਹ ਮਤਲਬ ਜਿਹੜਾ ਕਾਨੂੰਨ ਨਹੀਂ ਹੈਗਾ ਹਮ ਦੋ ਹਮਾਰੇ ਦੋ, ਉਹ ਤੁਹਾਡੇ ਤੇ ਨਹੀਂ ਲਾਗੂ ਹੁੰਦੇ ਨਾ, ਤੁਹਾਨੂੰ ਖੋਲਿਆ।
ਸਾਡੇ ਮਜ਼ਹਬ ਵਿੱਚ ਆ ਵੀ ਸੱਤ ਵਿਆਹ ਕਰਾ ਸਕਦੇ ਆ।
ਮਤਲਬ ਇਹ ਮਤਲਬ ਆਪਣੀ ਸੰਖਿਆ ਵਧਾਉਣ ਲਈ।
ਹਾਂਜੀ।
ਤੇ ਫਿਰ ਤੁਸੀਂ ਖੁਰਾਕਾਂ ਕਿਹੜੀਆਂ ਖਾਂਦੇ ਭਰਾ, ਮਤਲਬ ਜਿੱਦਾਂ ਦੁੱਧ ਦੁੱਧ ਆ?
ਖੁਰਾਕਾਂ ਬਸ ਇਹ ਦੁੱਧ ਆ, ਬਾਕੀ ਇਹ ਆਪਣਾ ਜੋ ਵਧੀਆ ਵਧੀਆ ਚੀਜ਼ਾਂ, ਨਸ਼ਾ ਪੱਤਾ ਕੋਈ ਕਰਨਾ ਨਹੀਂ। ਜਿੱਦਾਂ ਹੁਣ ਆਪਾਂ ਇੱਕ ਲੋਕੀ ਹੁਣ ਪੀਂਦੇ, ਸ਼ਰਾਬ ਪੀ ਲੈਂਦੇ, ਗੋਲੀਆਂ ਖਾ ਲੈਂਦੇ ਆ, ਹੋਰ ਡੋਡੇ ਫੀਮ ਕੋਈ ਵੀ ਕਰ ਲੈਂਦੇ ਆ। ਸਾਡੇ ਇਹ ਨਸ਼ਾ ਨਹੀਂ ਹੈਗਾ ਵੀ ਸਾਡੇ ਆ ਕੇ ਦੁੱਧ ਖੁਰਾਕ ਵਧੀਆ ਖਾਓ, ਐਨ ਆਪਣੇ ਸਰੀਰ ਨੂੰ ਵਧੀਆ ਰੱਖੋ।
ਤੇ ਤੁਸੀਂ ਜਿੱਦਾਂ ਹੁਣ ਸਾਡੇ ਜਿੱਦਾਂ ਕਈ ਬੰਦੇ ਬਰਗਰ ਪੀਜੇ ਖਾਣ ਜਾਂਦੇ ਆ, ਹੋਰ ਲਾ ਲਾ ਲਟਰਮ ਪਟਰਮ ਜਿਹੜੀਆਂ ਚੀਜ਼ਾਂ ਖਾਣ ਜਾਂਦੇ, ਤੇ ਤੁਸੀਂ ਵੀ ਇਦਾਂ ਜਾਂਦੇ ਆ?
ਹੂੰ ਹੂੰ। ਜਾਂਦੇ ਆ ਅਸੀਂ ਵੀ ਖਾਣ, ਲੇਕਿਨ ਇੰਨਾ ਜ਼ਿਆਦਾ ਨਹੀਂ ਖਾਂਦੇ ਵੀ ਜਦ ਮਤਲਬ ਕਿ ਕਿਤੇ ਗਏ ਆ, ਮਾੜਾ ਮੋਟਾ ਖਾ ਲੈਂਦੇ ਆ, ਘਰੇ ਆ ਕੇ ਆਪਣੀ ਰੋਟੀ ਪਾਣੀ ਖਾਓ, ਦੁੱਧ ਪਾਣੀ ਪੀਓ, ਲੱਸੀ ਪੀਓ, ਰੱਜ ਕੇ ਨਜ਼ਾਰੇ ਲਓ। ਇਹ ਸਾਡੇ ਲੜਨ ਪੜਨ ਜਿੱਦਾਂ ਵੀ ਕਦੇ ਕੁਛ ਖਾ ਲਿਆ, ਕਦੇ ਕੁਛ ਖਾ ਲਿਆ, ਇਹ ਨਹੀਂ ਹੈਗਾ ਵੀ ਇੰਨਾ ਇੱਦਾਂ ਨਹੀਂ।
ਹਾਂ, ਦੋ ਮਤਲਬ ਸਾਦੀ ਜ਼ਿੰਦਗੀ ਜੀਂਦੇ ਆ।
ਹਾਂਜੀ।
ਤੇ ਬੈਂਕ 'ਚ ਚਾਰ ਪੈਸੇ ਰੱਖੇ ਵੀ ਆ ਕਿ ਅੜਾ ਦਿੰਦਾ ਨਾਲ ਨਾਲ?
ਉਹ ਬੈਂਕ 'ਚ ਕਿਤੇ, ਬੈਂਕ 'ਚ ਖਾਤੇ ਖੂਤੇ ਨਹੀਂ ਖੁੱਲ੍ਹੇ, ਇੱਦਾਂ ਹੀ ਬਸ ਉਡਾ ਦੇਈਦੇ ਆਪਾਂ ਨਾਲ ਨਾਲ, ਇਹਨਾਂ ਨੂੰ ਕੋਈ ਖਿਲਾ ਦੇ ਮੱਝਾਂ ਨੂੰ, ਕੁਝ ਆਪ ਖਾ ਲਈਦੇ ਬਸ।
ਤੇ ਦੁੱਧ ਕਿੰਨੇ ਰੁਪਏ ਕਿੱਲੋ ਲੱਗਦਾ?
ਦੁੱਧ 40, 45, 50 ਕੁ ਰੁਪਏ ਹੈਗਾ ਆ।
ਤੇ ਦੁੱਧ 'ਚ ਪਾਣੀ ਵੀ ਪਾਉਂਦਾ ਹੁੰਦਾ?
ਨਹੀਂ ਨਹੀਂ, ਉਹ ਮੈਂ ਕਿਹਾ ਦੁੱਧ 'ਚ ਪਾਣੀ,
ਦੱਸਦੇ ਜੇ ਪਾਉਂਦਾ ਹੁੰਦਾ, ਕੈਮਰੇ ਮੂਹਰੇ ਝੂਠ ਨਹੀਂ ਬੋਲਣਾ, ਕੈਮਰਾ ਰੱਬ ਦਾ ਰੂਪ ਆ। ਹੈਂ?
ਹੁਣ ਇਹ ਆ ਕਿ ਫੈਂਟ ਦੇ ਦੁੱਧ ਲੈਂਦੇ ਆ ਲੋਕੀ, ਅੱਜ ਕੱਲ੍ਹ ਮਸ਼ੀਨਾਂ ਹੀ ਇੱਦਾਂ ਦੀਆਂ ਆ ਗਈਆਂ, ਪਤਾ ਲੱਗ ਜਾਂਦਾ ਵੀ ਕਿੰਨਾ ਦੁੱਧ ਪਾਇਆ ਨਾ ਕਿੰਨਾ ਪਾਣੀ ਪਾਇਆ, ਕਿੰਨਾ ਦੁੱਧ ਆ, ਉਹ ਤੇ 1 ਮਿੰਟ ਤੋਂ ਪਹਿਲਾਂ ਪਤਾ ਲੱਗ ਜਾਂਦਾ।
ਅੱਛਾ,
ਹਾਂਜੀ, ਹੁਣ ਉਹ ਕੰਮ ਨਹੀਂ ਹੈਗਾ ਵੀ ਪਾਣੀ ਪਾਓ ਦੁੱਧ, ਵੀ 10 ਕਿੱਲੋ ਦੁੱਧ ਆ, 20 ਕਿੱਲੋ ਬਣਾ ਕੇ ਵੇਚ ਦਿਓ।
ਨਹੀਂ ਉਹ ਅੱਗੇ ਇਦਾਂ ਹੁੰਦਾ ਸੀ ਵੀ ਕਈ ਬੰਦੇ ਇਦਾਂ ਪਾਣੀ ਵੀ ਪਾਉਂਦੇ ਹੁੰਦੇ ਸੀ ਨਾ।
ਹਾਂ, ਸਹੀ ਗੱਲ ਆ।
ਤੇ ਮੈਂ ਤੁਹਾਨੂੰ ਦੱਸਦਾ ਵੀ ਸਾਡੇ ਨਾ ਇੱਕ ਪਰਿਵਾਰ ਦੇ ਦੁੱਧ ਲਾਇਆ ਆ, 35 ਸਾਲ ਹੋ ਗਿਆ ਦੁੱਧ ਲੈਂਦੇ ਨੂੰ, ਤੇ ਸਾਡੇ ਇੱਕ ਦਿਨ ਗਾਂ ਨੇ ਦੁੱਧ ਡੋਲ੍ਹਤਾ, ਮੰਮੀ ਮੇਰੀ ਹੋਰ ਕਿਤੇ ਲਿਆ ਕੇ ਦੇ ਦਿੱਤਾ ਉਹਨਾਂ ਨੂੰ ਦੁੱਧ।
ਹੂੰ।
ਭਰਾਵਾ, ਉਹਨਾਂ ਦਾ ਸਵੇਰ ਨੂੰ ਲਾਂਭਾ ਆ ਗਿਆ, ਉਹਨਾਂ ਦੇ ਨਿਆਣੇ ਜਿਹੜੇ, ਉਹਨਾਂ ਨੂੰ ਲਾਂਭਾ ਦਿੱਤਾ ਵੀ ਅੱਜ ਉਹਨਾਂ ਦੇ ਘਰ ਦਾ ਦੁੱਧ ਨਹੀਂ ਹੈਗਾ। ਮਤਲਬ ਜਿਹੜੇ ਪੀਣ ਵਾਲੇ ਆ, ਉਹਨਾਂ ਨੂੰ ਵੀ ਸਵਾਦ ਦਾ ਪਤਾ ਲੱਗ
ਸਵਾਦ ਦਾ ਪਤਾ ਲੱਗ ਜਾਂਦਾ। ਦੁੱਧ ਯਾਰ ਜਿਹੜਾ ਪਿਓਰ ਹੁੰਦਾ, ਉਹਦਾ ਪੀਣ ਦਾ ਕੁਛ ਹੋਰ ਮਜ਼ਾ ਆਉਂਦਾ ਆ। ਜਿਹੜਾ ਵਿੱਚ ਪਾਣੀ ਆ ਤਾਂ ਉਹ ਤਾਂ ਪਤਾ ਆਪੇ ਲੱਗ ਜਾਂਦਾ ਵੀ ਇਹ ਵਿੱਚ ਪਾਣੀ ਆ ਦੁੱਧ ਦਾ।
ਤੇ ਹੁਣ ਇੱਕ ਮੇਰੀ ਗੱਲ ਸੁਣ, ਇੱਕ ਪ੍ਰਣ ਕਰ ਮੇਰਾ ਭਰਾ, ਚੱਲ ਅੱਗੇ ਤੂੰ ਰਾਖੀ ਰੱਖਦਾ ਵੀ ਹੋਊਂਗਾ, ਮੈਂ ਇਹ ਨਹੀਂ ਕਹਿਣਾ ਕਿਉਂਕਿ ਮੈਂ ਨਹੀਂ ਤੈਨੂੰ ਦੇਖਿਆ ਨਾ ਬੂਟੇ ਤੋੜਦਿਆਂ ਨੂੰ। ਇਹ ਪ੍ਰਣ ਕਰ ਇੱਕ ਕੈਮਰੇ ਮੂਹਰੇ ਵੀ ਮੈਂ ਜਦੋਂ ਵੀ ਪਸ਼ੂ ਚਾਰੂੰਗਾ, ਜਿੱਥੇ ਬੂਟਾ ਲੱਗਾ ਹੋਇਆ, ਮੈਂ ਉਹਨੂੰ ਕਦੇ ਵੀ ਕਿਸੇ ਹਾਲਤ ਵਿੱਚ ਟੁੱਟਣ ਨਹੀਂ ਦਊਂਗਾ।
ਇਹ ਪ੍ਰਣ ਆ ਭਾਜੀ ਵੀ ਜਿੱਥੇ ਕਿਤੇ ਬੂਟਾ ਲੱਭ ਗਿਆ ਲੱਗਾ ਹੋਇਆ, ਉਹ ਕਿਸੇ ਵੀ ਕੀਮਤ ਟੁੱਟਣ ਨਹੀਂ ਦੇਵਾਂ, ਬਚਾਅ ਪੂਰਾ ਕਰਾਂਗੇ।
ਹਾਂ, ਆਪਣਾ ਯਾਰ ਮੁੱਢਲਾ ਫਰਜ਼ ਨਿਭਾਉਣਾ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਵਾਤਾਵਰਨ ਵਿੱਚ ਇਸ ਵੇਲੇ ਕਿੰਨੀ ਗਰਮੈਸ਼ ਹੋ ਗਈ ਆ।
ਸਹੀ ਗੱਲ ਆ।
ਲੋਕਾਂ ਨੂੰ ਹਾਰਟ ਅਟੈਕ ਹੋਣ ਡਏ ਆ, ਬ੍ਰੇਨ ਹੈਮਰੇਜ ਹੋਣ ਡਏ ਆ, ਸਾਇਲੈਂਟ ਅਟੈਕ ਹੋਣ ਡਏ ਆ। ਸਾਡਾ ਇੱਕ ਭਰਾ ਸੀਗਾ, ਥੋੜ੍ਹੇ ਦਿਨ ਹੋਏ ਆ, ਉਹ ਖੂਹ ਨੂੰ 1 ਵਜੇ ਜਾਂਦਾ ਸੀ ਸਾਈਕਲ ਤੇ, ਉੱਥੇ ਡਿੱਗ ਗਿਆ ਤੇ ਨਾਲ ਹੀ ਉੱਥੇ ਉਹਨੇ ਸਰੀਰ ਛੱਡ ਦਿੱਤਾ। ਉਮਰ ਹਜੇ ਮੇਰੇ ਨਾਲੋਂ ਵੀ ਛੋਟੀ ਸੀ ਉਹਦੀ। ਮਤਲਬ ਇਹ ਗਰਮੀ ਜਿਹੜੀ ਵਾਤਾਵਰਨ ਵੱਧ ਰਿਹਾ ਆ, ਉਹ ਇਹ ਰੁੱਖਾਂ ਦੇ ਕਰਕੇ ਹੀ ਆ ਵੀ ਜਿਹੜਾ ਆਪਾਂ ਰੁੱਖ ਘੱਟ ਲਾਉਂਦੇ ਆ। ਮੇਰਾ ਭਰਾ ਦੇ ਮਿੰਨਤ ਆ ਤੇਰੇ ਮੂਹਰੇ ਭਰਾ, ਖਿਆਲ ਰੱਖਿਆ ਕਰੋ।
ਨਹੀਂ, ਨਹੀਂ, ਧਿਆਨ ਪੂਰਾ ਰੱਖਾਂਗੇ ਯਾਰ, ਧਿਆਨ ਪੂਰਾ ਰੱਖਾਂਗੇ। ਜਿੱਥੇ ਬੂਟਾ ਲੱਗਾ ਵਾ, ਬੂਟੇ ਦਾ ਬਚਾਅ ਕਰਾਂਗੇ। ਹੋਰ ਕਿਸੇ ਦਾ ਨੁਕਸਾਨ ਏਦਾਂ ਵੀ ਆਹੋ, ਨੁਕਸਾਨ ਜਿਹੜਾ ਹੁੰਦਾ ਆ, ਉਹ ਵੀ ਯਾਰ ਉਹਦਾ ਵੀ ਪੂਰਾ ਬਚਾਅ ਰੱਖਾਂਗੇ।
ਨੁਕਸਾਨ। <laughs>
ਵੀ ਇਹ ਨਹੀਂ ਵੀ ਕਿਸੇ ਦਾ ਵੀ ਛੱਡ ਕੇ ਪਸ਼ੂ ਉੱਧਰ ਚਲੇ ਗਏ, ਇੱਧਰ ਚਲੇ ਗਏ, ਨਾ, ਆਪਣੇ ਪਸ਼ੂਆਂ ਦੇ ਮੂਹਰੇ ਖੜ੍ਹ ਕੇ ਆਪਣੇ ਪਸ਼ੂ ਚਾਰਾਂਗੇ, ਚਾਰ ਕੇ ਆਪਣੇ ਘਰ ਨੂੰ ਲੈ ਜਾਵਾਂਗੇ।
ਦੋਸਤੋ, ਭਰਾ ਨੇ ਆਪਣਾ ਜਿਹੜਾ ਪੱਖ ਆ ਮੂਹਰੇ ਰੱਖਿਆ, ਮੈਂ ਆਪਣੀਆਂ ਗੱਲਾਂ ਬਾਤਾਂ ਕੀਤੀਆਂ ਕਿਉਂਕਿ ਮੈਂ ਇੱਕ ਦੋ ਵੀਡੀਓ ਦੇਖੀਆਂ ਸੀ, ਇੱਕ ਦੋ ਪੋਸਟਾਂ ਦੇਖੀਆਂ ਸੀ ਤੇ ਇੰਨੀਆਂ ਕੁ ਗੱਲਾਂ ਕਰਦਾ ਹੋਇਆ ਮੈਂ ਤੁਹਾਡੇ ਤੋਂ ਮੰਗਦਾ ਆਗਿਆ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।